ਮੇਰੀ ਗੱਲ ਸੁਣੋ ਇੱਕ ਅੱਧਾ 버ਗਰ ਮੇਰੀ ਭੈਣ ਐਨੂੰ ਵੀ ਖਵਾ ਦਿਆ ਕਰੋ ਤੈਨੂੰ ਕਹਿੰਦੇ ਆ ਪਿਛਲੀ ਨੂੰ ਓਏ ਇੱਕ ਇੱਕ ਅੱਧਾ 버ਗਰ ਐਨੂੰ ਵੀ ਖਵਾ ਦਿਆ ਕਰੋ ਓ ਇਹਨੂੰ ਤਾਂ ਖਵਾ ਦੇ ਐਡੀ ਸਾਰੀ ਸੇ ਤੂੰ ਲੈ ਗਈਆਂ ਪਹਿਲਾਂ ਉਹ ਤੋਂ 버ਗਰ ਖਾਇਆ ਕਰ ਮੇਰੀ ਭੈਣ ਹੈ ਬਿਲਿੰਗ ਹੋ ਗਈ ਆ ਕਿਹੜੇ 버거 ਦੀ ਉਹ ਐਡੀ ਸੇਹਦ ਬਣਾਈ ਆ ਉਹਨੇ ਇੱਕ 버거 ਤੈਨੂੰ ਦੇ ਦਊਗੀ ਤੇ ਘਟਜੂ ਕੁਛ ਬਾਏ ਐਦਾਂ ਕਰ ਦੋ ਐਦਾਂ ਜੱਗਾ ਫਿਰ ਮੈਂ ਚੱਲਿਆ ਫਿਰ ਬਾਏ ਇਤਨੇ ਔਖੇ ਕਿਉਂ ਹੋ ਰਹੇ ਹੋ ਸਮਾਈਲ ਕਰ ਸਮਾਈਲ ਮੇਰੀ ਗੱਲ ਸੁਣੋ ਇੱਕ ਅੱਧਾ 버거 ਮੇਰੀ ਭੈਣ ਐ ਇਹਨੂੰ ਵੀ ਖਵਾ ਦਿਆ ਕਰ ਤੈਨੂੰ ਕਹਿੰਦੇ ਆ ਪਿਛਲੀ ਨੂੰ ਓਏ ਇੱਕ ਇੱਕ ਅੱਗਾ 버ਗਰ ਇਹਨੂੰ ਵੀ ਖਵਾ ਦਿਆ ਕਰੋ। ਉਹ ਇਹਨੂੰ ਤਾਂ ਖਵਾ ਦੇ ਐਡੀ ਸਾਰੀ ਸੇਹ ਤੂੰ ਲੈ ਗਈਆਂ। ਪਹਿਲਾਂ ਉਹ ਤੋਂ 버거 ਖਾਇਆ ਕਰ ਮੇਰੀ ਭੈਣ। ਹੈ? ਬਿਲਿੰਗ ਹੋ ਗਈ ਆ। ਮੇਰੇ ਕੋਲ ਕੌਣ ਕਰਾਏਗਾ? ਕਿਹੜੇ 버거 ਦੀ? ਉਹ ਐਡੀ ਸੇਹ ਬਣਾਈ ਆ ਉਹਨੇ ਇੱਕ 버거 ਤੈਨੂੰ ਦੇ ਦਊਗੀ ਤੇ ਘਟਜੂ ਕੁਝ। ਬਾਏ। ਐਦਾਂ ਕਰ ਦੋ। ਐਦਾਂ। ਚੱਗਾ ਫਿਰ ਮੈਂ ਚੱਲਿਆ ਫਿਰ। ਬਾਏ ਇਤਨੇ ਔਖੇ ਕਿਉਂ ਹੋ ਰਹੇ ਹੋ ਸਮਾਈਲ ਕਰ ਸਮਾਈਲ ਮੇਰੀ ਗੱਲ ਸੁਣੋ ਇੱਕ ਅੱਧਾ 버ਗਰ ਮੇਰੀ ਭੈਣ ਐ ਇਹਨੂੰ ਵੀ ਖਵਾ ਦਿਆ ਕਰ ਤੈਨੂੰ ਕਹਿੰਦੇ ਆ ਪਿਛਲੀ ਨੂੰ ਓਏ ਇੱਕ ਇੱਕ ਅੱਧਾ 버ਗਰ ਇਹਨੂੰ ਵੀ ਖਵਾ ਦਿਆ ਕਰੋ ਓ ਇਹਨੂੰ ਤਾਂ ਖਵਾ ਦੇ ਐਡੀ ਸਾਰੀ ਸੇ ਤੂੰ ਲੈ ਗਈਆਂ ਪਹਿਲਾਂ ਉਹ ਤੋਂ 버ਗਰ ਖਾਇਆ ਕਰ ਮੇਰੀ ਭੈਣ ਹੈ ਬਿਲਿੰਗ ਹੋ ਗਈ ਆ ਕਿਹੜੇ 버거 ਦੀ ਉਹ ਐਡੀ ਸੇਹਦ ਬਣਾਈ ਜਾਉਨੇ ਇੱਕ 버거 ਤੈਨੂੰ ਦੇ ਦਊਗੀ ਤੇ ਘਟਜੂ ਕੁਛ ਬਾਏ ਐਦਾਂ ਕਰ ਦੋ ਐਦਾਂ ਚੱਗਾ ਫਿਰ ਮੈਂ ਚੱਲਿਆ ਫਿਰ ਬਾਏ ਇਤਨੇ ਔਖੇ ਕਿਉਂ ਹੋ ਰਹੇ ਹੋ ਸਮਾਈਲ ਕਰ ਸਮਾਈਲ ਮੇਰੀ ਗੱਲ ਸੁਣੋ ਇੱਕ ਅੱਧਾ 버거 ਮੇਰੀ ਭੈਣ ਐ ਇਹਨੂੰ ਵੀ ਖਵਾ ਦਿਆ ਕਰ ਤੈਨੂੰ ਕਹਿੰਦੇ ਆ ਪਿਛਲੀ ਨੂੰ ਓਏ ਇੱਕ ਇੱਕ ਅੱਗਾ 버ਗਰ ਇਹਨੂੰ ਵੀ ਖਵਾ ਦਿਆ ਕਰੋ। ਉਹ ਇਹਨੂੰ ਤਾਂ ਖਵਾ ਦੇ ਐਡੀ ਸਾਰੀ ਸੇਹ ਤੂੰ ਲੈ ਗਈਆਂ। ਪਹਿਲਾਂ ਉਹ ਤੋਂ 버ਗਰ ਖਾਇਆ ਕਰ ਮੇਰੀ ਭੈਣ। ਹੈ? ਬਿਲਿੰਗ ਹੋ ਗਈ ਆ। ਕਿਹੜੇ 버ਗਰ ਦੀ? ਉਹ ਐਡੀ ਸੇਹ ਬਣਾਈ ਆ ਉਹਨੇ ਇੱਕ 버ਗਰ ਤੈਨੂੰ ਦੇ ਦਊਗੀ ਤੇ ਘਟਜੂ ਕੁਝ। ਬਾਏ। ਐਦਾਂ ਕਰ ਦੋ। ਐਦਾਂ। ਚੱਗਾ ਫਿਰ ਮੈਂ ਚੱਲਿਆ ਫਿਰ। ਬਾਏ ਇਤਨੇ ਔਖੇ ਕਿਉਂ ਹੋ ਰਹੇ ਹੋ ਸਮਾਈਲ ਕਰ ਸਮਾਈਲ ਮੇਰੀ ਗੱਲ ਸੁਣੋ ਇੱਕ ਅੱਧਾ 버ਗਰ ਮੇਰੀ ਭੈਣ ਐਨੂੰ ਵੀ ਖਵਾ ਦਿਆ ਕਰ ਤੈਨੂੰ ਕਹਿੰਦੇ ਆ ਪਿਛਲੀ ਨੂੰ ਓਏ ਇੱਕ ਇੱਕ ਅੱਧਾ 버ਗਰ ਐਨੂੰ ਵੀ ਖਵਾ ਦਿਆ ਕਰੋ ਓ ਇਹਨੂੰ ਤਾਂ ਖਵਾ ਦੇ ਐਡੀ ਸਾਰੀ ਸੇ ਤੂੰ ਲੈ ਗਈਆਂ ਪਹਿਲਾਂ ਉਹ ਤੋਂ 버ਗਰ ਖਾਇਆ ਕਰ ਮੇਰੀ ਭੈਣ ਹੈ ਬਿਲਿੰਗ ਹੋ ਗਈ ਆ ਕਿਹੜੇ 버거 ਦੀ ਉਹ ਐਡੀ ਸੇਹਦ ਬਣਾਈ ਜਾਉਨੇ ਇੱਕ 버거 ਤੈਨੂੰ ਦੇ ਦਊਗੀ ਤੇ ਘਟਜੂ ਕੁਛ ਬਾਏ ਐਦਾਂ ਕਰ ਦੋ ਐਦਾਂ ਜੱਗਾ ਫਿਰ ਮੈਂ ਚੱਲਿਆ ਫਿਰ ਬਾਏ ਇਤਨੇ ਔਖੇ ਕਿਉਂ ਹੋ ਰਹੇ ਹੋ ਸਮਾਈਲ ਕਰ ਸਮਾਈਲ ਸਤਿ ਸ੍ਰੀ ਅਕਾਲ ਪਲੀਜ਼ ਸਾਡੇ ਚੈਨਲ ਸੰਜਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ